ਤੇ ਕਵੀ ਨੇ ਨਾ ਉਸ ਦ੍ਰਿਸ਼ ਨੂੰ ਦੇਖ ਕੇ, ਵਿਸਾਖੀ ਵਾਲੇ ਦਿਨ ਨੂੰ ਦੇਖ ਕੇ ਲਿਖਿਆ ਹੈ। ਆਓ ਆਪਾਂ ਵੀ ਸੁਰਤ ਲੈ ਕੇ ਚੱਲੀਏ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਹ ਕਹਿੰਦਾ ਹੈ, ਫੁੱਲਾਂ ਵਿੱਚੋਂ ਫੁੱਲ ਜਿਵੇਂ ਸੋਹਣਾ ਹੈ ਗੁਲਾਬ ਦਾ, ਸ਼ਹਿਰਾਂ ਵਿੱਚੋਂ ਸ਼ਹਿਰ ਹੈ ਅਨੰਦਪੁਰ ਸਾਹਿਬ ਦਾ। ਇੱਥੇ ਮੇਰੇ ਬਾਜਾਂ ਵਾਲੇ ਮਾਹੀ ਦਾ ਵਸੇਰਾ ਹੈ, ਕਿਲੇ ਉੱਤੇ ਝੂਲ ਰਿਹਾ ਕੇਸਰੀ ਫਰੇਰਾ ਹੈ। ਫਰੇਰਾ ਕਹਿੰਦੇ ਨੇ ਨਿਸ਼ਾਨ ਸਾਹਿਬ ਨੂੰ। ਕਿਲੇ ਉੱਤੇ ਝੂਲ ਰਿਹਾ ਕੇਸਰੀ ਫਰੇਰਾ ਹੈ, ਇੱਥੇ ਮੇਰੇ ਬਾਜਾਂ ਵਾਲੇ ਮਾਹੀ ਦਾ ਵਸੇਰਾ ਹੈ। ਰਾਗੀ ਸਿੰਘ ਰਾਗ ਦੀਆਂ ਹੇਕਾਂ ਪਏ ਲਾਉਂਦੇ ਨੇ, ਗੁਰੂ ਦੇ ਪਿਆਰੇ ਸਿੱਖ ਗੁਰਬਾਣੀ ਪਏ ਗਾਉਂਦੇ ਨੇ। ਸੰਗਤਾਂ ਦੇ ਵਿੱਚ ਏਦਾਂ ਜਲਵਾ ਹਜ਼ੂਰ ਦਾ, ਹੀਰਿਆਂ ਦੇ ਵਿੱਚ ਜਿਵੇਂ ਟੌਰ ਕੋਹੇ ਨੂਰ ਦਾ। ਗੁਰਾਂ ਦੇ ਦੁਆਲੇ ਏਦਾਂ ਗੁਰਾਂ ਦੇ ਪਿਆਰੇ ਨੇ, ਪੁੰਨਿਆਂ ਦੇ ਚੰਦ ਦੇ ਦੁਆਲੇ ਜਿੱਦਾਂ ਤਾਰੇ ਨੇ।